ਉਹ ਵੀ ਬਹੁਤ ਸੋਹਣਾ ਗੀਤ ਬੋਲਦੇ ਨੇ। ਉਹ ਮੂਲੀਆਂ ਵਾਰਦੇ ਆ, ਉੱਪਰੋਂ ਤਿਲ ਪਾਉਂਦੇ ਨੇ, ਪੋਪਕੋਰਨ ਹੁੰਦੇ ਜਿਹਨੂੰ ਕਹਿੰਦੇ ਆ, ਹੈ ਨਾ, ਉਹ ਉਹਦਾ ਸ਼ਗਨ ਕਰਦੇ ਆ, ਮੂੰਗਫਲੀ ਪਾਉਂਦੇ ਆ, ਮਿੱਠਾ ਪਾਉਂਦੇ, ਗੁੜ ਪਾਉਂਦੇ ਹੁੰਦੇ ਸੀ ਪਹਿਲਾਂ। ਹੁਣ ਤਾਂ ਅੱਜ ਕੱਲ੍ਹ ਰਿਉੜੀਆਂ ਰੂੜੀਆਂ ਚੱਲ ਪਈਆਂ, ਗੱਚਕ ਚੱਲ ਗਈ, ਇਹ ਸਭ ਪਾ ਕੇ ਸ਼ਗਨ ਕਰਕੇ ਅਤੇ ਫਿਰ lohri ਦੇਈ ਦੀ ਅਸੀਂ ਕੁੜੀਆਂ ਨੂੰ।
ਵਧੀਆ ਗੱਲ ਹੈ, ਜਿੰਨਾ ਮੁੰਡਿਆਂ ਦਾ ਤਿਉਹਾਰ ਹੁੰਦਾ ਉਨਾ ਹੀ ਕੁੜੀ ਦਾ ਮਨਾਇਆ ਜਾਂਦਾ ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਕਿਉਂਕਿ ਕੁੜੀ ਅਤੇ ਮੁੰਡੇ ਅੱਜ ਕੱਲ੍ਹ ਕੋਈ ਫਰਕ ਨਹੀਂ ਰਹਿ ਗਿਆ ਅਤੇ ਕੋਈ ਫਰਕ ਹੋਣਾ ਵੀ ਨਹੀਂ ਚਾਹੀਦਾ।
ਜੀ। ਅੱਛਾ, lohri ਦੇ ਨਾਲ ਨਾ ਦੁੱਲਾ ਭੱਟੀ ਦਾ ਨਾਂ ਬਹੁਤ ਫੇਮਸ ਆ। ਦੁੱਲਾ ਭੱਟੀ ਬਾਰੇ ਪਤਾ?
ਨਹੀਂ।
lohri ਦਾ ਤਿਉਹਾਰ ਹੈ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ happy Lohri ਤੁਹਾਨੂੰ।
ਹੈ, same to you, same to you.
ਤੇ ਕਿੱਥੋਂ ਤੁਸੀਂ, ਕਿੱਥੇ ਇੱਥੇ ਹੀ ਰਹਿੰਦੇ ਹੋ?
ਅਸੀਂ ਇੱਥੇ ਪੰਜ ਫੇਸ ਦੇ ਹੀ ਰਾਜੀ।
ਅੱਛਾ, ਤੇ ਪਿਛੋਕੜ ਤੁਹਾਡਾ ਪਿੰਡ ਦਾ ਕਿ ਸ਼ਹਿਰ ਦਾ ਹੀ ਆ ਪਹਿਲਾਂ ਤੋਂ?
ਹਾਂਜੀ, ਵੈਸੇ ਅਸੀਂ ਲੁਧਿਆਣੇ ਦੇ ਹਾਂ, ਮੇਰੇ ਪੇਕੇ ਲੁਧਿਆਣੇ ਦੇ ਆ ਬੇਟਾ।
ਅੱਛਾ ਅੱਛਾ, ਲੁਧਿਆਣੇ ਸ਼ਹਿਰ ਕਿ ਪਿੰਡ?
ਹਾਂਜੀ ਹਾਂਜੀ, ਸ਼ਹਿਰ 'ਚ।
ਅੱਛਾ, lohri ਤਾਂ ਚਲੋ ਪਹਿਲਾਂ ਵੀ ਫਿਰ ਪਿੰਡਾਂ ਵਾਲੀ ਵਾਂਗੂ ਹੀ ਬਣਾਉਂਦੇ ਹੋਵੋਗੇ ਤੁਸੀਂ ਵੀ।
ਹਾਂ, ਖਾਸ। ਹਾਂਜੀ ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ।
ਠੀਕ।
ਘਰ ਧੂਣੀ ਚਲਾਈ ਦੀ ਹੈ, ਰਾਤ ਨੂੰ ਸ਼ਗਨ ਕਰੀਦੇ ਆ ਸਾਰੇ ਬੇਟੇ।
ਹਾਂ,
ਹਾਂ, lohri ਦੇਈ ਦੀ ਵੀ ਆਪਣੇ ਭੈਣ ਭਰਾਵਾਂ ਨੂੰ। ਹਾਂਜੀ ਹਾਂਜੀ।
ਹੁਣ ਦੀ lohri 'ਚ ਤੇ ਪਹਿਲਾਂ ਦੀ lohri 'ਚ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਵੈਸੇ ਜਿਹੜੇ ਫੇਮਸ ਤਿਉਹਾਰ ਆ, ਫੈਸਟੀਵਲ ਬੇਟੇ, ਉਹ ਤਾਂ ਉੱਦਾਂ ਹੀ ਮਨਾਏ ਜਾਂਦੇ ਆ।
ਹਾਂਜੀ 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 ਹਾਂਜੀ।
lohri ਲੂੜੀ ਤਾਂ ਦੇਖੋ ਸਭ ਉੱਦਾਂ ਹੀ ਮਨਾਉਂਦੇ ਆ, ਬੜੀ ਖੁਸ਼ੀ ਨਾਲ, ਚਾਅ ਨਾਲ, ਉਨੀ ਹੀ ਰੌਣਕ ਲੱਗਦੀ ਆ ਹੁਣ ਵੀ, ਠੀਕ ਹੈ ਨਾ।
ਹੂੰ
ਅਤੇ ਬਾਕੀ ਅੱਜ ਕੱਲ੍ਹ ਬੱਚਿਆਂ ਨੂੰ ਕਰੇਜ਼ ਬੜਾ ਇਹਨਾਂ ਚੀਜ਼ਾਂ ਦਾ, ਹੈ ਨਾ, ਨੱਚਣਾ ਗਾਉਣਾ ਇਹ ਬਹੁਤ ਅੱਛੀ ਤਰ੍ਹਾਂ ਨਾਲ ਕਰਦੇ।
ਹੂੰ
lohri ਦਾ ਤਿਉਹਾਰ ਹੋ ਗਿਆ, ਦੀਵਾਲੀ ਹੋ ਗਿਆ, ਇਹ ਤਿੰਨ ਚਾਰ ਤਿਉਹਾਰ ਜਿਹੜੇ ਮੇਨ ਮੇਨ ਆ, ਉਹ ਤਾਂ ਬਹੁਤ ਹੁਣ ਵੀ ਉੱਦਾਂ ਹੀ ਮਨਾਉਂਦੇ ਆ।
ਹੂੰ
ਇਹਦੇ 'ਚ ਕੋਈ ਫਰਕ ਨਹੀਂ ਪਿਆ, ਪੰਜਾਬੀਆਂ 'ਚ ਤਾਂ ਕੋਈ ਫਰਕ ਨਹੀਂ ਪਿਆ।
ਹਾਂਜੀ। ਇੱਕ lohri 'ਚ ਆਪਾਂ ਜਦੋਂ ਅੱਗ ਬਾਲਦੇ ਹਾਂ, ਅੱਗ ਬਾਲਣ ਵੇਲੇ ਜਦੋਂ ਵਿੱਚ ਤਿਲ ਪਾਉਣੇ ਆ, ਉਦੋਂ ਆਪਾਂ ਕੁਛ ਬੋਲਦੇ ਹੁੰਦੇ ਆ, ਤੇ ਉਹ ਤੁਸੀਂ ਸਾਨੂੰ
ਉਹ ਤਾਂ ਕਹਿੰਦੇ ਆ, ਉਦੋਂ ਇੱਕ ਗੀਤ ਬੋਲਦੇ ਬੇਟੇ ਪੰਜਾਬੀ 'ਚ।
ਤਿੱਲਾ।
ਤੁਸੀਂ ਤੁਹਾਡੇ ਅਲੱਗ ਬੋਲਦੇ ਹੋਣੇ ਆ ਸ਼ਾਇਦ।
ਹਾਂ, ਤਿੱਲਾ ਮੋਲੀਏ ਨੀ
ਤੁਸੀਂ ਕਿੱਥੋਂ?
ਹਾਂਜੀ,
ਗੁੱਗਾ।
ਹਾਂ,
ਗੁੱਗਾ ਜੰਮਿਆ ਸੀ, ਗੁੜ ਵੰਡਿਆ ਸੀ, ਗੁੜ ਦੀਆਂ ਮਠਿਆਈਆਂ ਸੀ, ਅਸੀਂ ਜੋੜੀਆਂ ਸੀ।
ਵੰਡਿਆ ਸੀ, ਹਾਂ, ਗੁੜ ਦੀਆਂ ਰਿਉੜੀਆਂ ਸੀ, ਭਰਾਵਾਂ ਜੋੜੀਆਂ ਸੀ, ਹਾਂ, ਇੱਦਾਂ ਸੀ ਬੇਟੇ ਇਹ ਗੀਤ ਨਾ।
ਠੀਕ।
ਅਤੇ ਕਈ ਸਾਡੇ ਬੋਲਦੇ ਨੇ ਲੁਧਿਆਣੇ ਵਾਲੀ ਸਾਈਡ 'ਤੇ, ਸ਼ਾਇਦ ਹੁਣ ਮੈਨੂੰ ਯਾਦ ਭੁੱਲ ਗਿਆ ਇੱਕਦਮ। ਉਹ ਵੀ ਬਹੁਤ ਸੋਹਣਾ ਗੀਤ ਬੋਲਦੇ ਨੇ। ਉਹ ਮੂਲੀਆਂ ਵਾਰਦੇ ਆ, ਉੱਪਰੋਂ ਤਿਲ ਪਾਉਂਦੇ ਨੇ, ਪੋਪਕੋਰਨ ਹੁੰਦੇ ਜਿਹਨੂੰ ਕਹਿੰਦੇ ਆ, ਹੈ ਨਾ, ਉਹ ਉਹਦਾ ਸ਼ਗਨ ਕਰਦੇ ਆ, ਮੂੰਗਫਲੀ ਪਾਉਂਦੇ ਆ, ਮਿੱਠਾ ਪਾਉਂਦੇ, ਗੁੜ ਪਾਉਂਦੇ ਹੁੰਦੇ ਸੀ ਪਹਿਲਾਂ। ਹੁਣ ਤਾਂ ਅੱਜ ਕੱਲ੍ਹ ਰਿਉੜੀਆਂ ਰੂੜੀਆਂ ਚੱਲ ਪਈਆਂ, ਗੱਚਕ ਚੱਲ ਗਈ, ਇਹ ਸਭ ਪਾ ਕੇ ਸ਼ਗਨ ਕਰਕੇ ਅਤੇ ਫਿਰ lohri ਦੇਈ ਦੀ ਅਸੀਂ ਕੁੜੀਆਂ ਨੂੰ।
ਹੂੰ ਹੂੰ। ਅੱਛਾ।
ਹਾਂ, ਸ਼ਗਨ ਦੇਈਦਾ ਕੁੜੀਆਂ ਨੂੰ, ਕੁਆਰੀਆਂ ਨੂੰ ਵੀ, ਵਿਆਹੀਆਂ ਨੂੰ ਵੀ, ਸਭ ਨੂੰ ਦੇਈਦਾ ਬੇਟਾ ਜੀ।
ਹੂੰ ਹੂੰ ਹੂੰ।
ਹਾਂਜੀ ਹਾਂਜੀ, ਹਾਂ।
ਠੀਕ ਹੈ।
ਤੇ ਅੱਛਾ, ਤੁਸੀਂ ਮੈਨੂੰ ਦੱਸੋ ਵੀ ਅੱਜ ਕੱਲ੍ਹ ਕੁੜੀਆਂ ਦੀ lohri ਵੀ ਓਨੀ ਚਾਵਾਂ ਨਾਲ ਮਨਾਈ ਜਾਂਦੀ ਆ ਜਿੰਨੀ ਕਿ ਮੁੰਡਿਆਂ ਦੀ lohri ਪਹਿਲਾਂ ਮਨਾਉਂਦੇ ਹੁੰਦੇ ਸੀ। ਪਹਿਲਾਂ ਮਤਲਬ ਵੀ ਕੁੜੀਆਂ ਦੀ ਨਹੀਂ ਖਾਸ ਕਰ ਮਨਾਉਂਦੇ ਹੁੰਦੇ ਸੀ, ਤੇ ਉਹਦੇ ਰਿਲੇਟਡ ਹੁਣ ਜਿਵੇਂ ਸੋਚ ਬਦਲਦੀ ਜਾਂਦੀ ਹੈ ਲੋਕਾਂ ਦੇ ਤਿਉਹਾਰ 'ਤੇ, ਓਨਾ ਹੀ ਕੁੜੀਆਂ ਦਾ ਤਿਉਹਾਰ ਵੀ ਮਨਾਇਆ ਜਾਂਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਵਧੀਆ ਗੱਲ ਹੈ, ਜਿੰਨਾ ਮੁੰਡਿਆਂ ਦਾ ਤਿਉਹਾਰ ਹੁੰਦਾ ਉਨਾ ਹੀ ਕੁੜੀਆਂ ਦਾ ਮਨਾਇਆ ਜਾਂਦਾ ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਕਿਉਂਕਿ ਕੁੜੀਆਂ ਅਤੇ ਮੁੰਡੇ ਅੱਜ ਕੱਲ੍ਹ ਕੋਈ ਫਰਕ ਨਹੀਂ ਰਹਿ ਗਿਆ ਅਤੇ ਕੋਈ ਫਰਕ ਹੋਣਾ ਵੀ ਨਹੀਂ ਚਾਹੀਦਾ।
ਜੀ। ਜੀ। ਜੀ, ਠੀਕ ਹੈ।
ਹਾਂਜੀ।
ਤੇ lohri ਦੇ ਪ੍ਰੋਗਰਾਮ 'ਤੇ ਕੋਈ ਤੁਹਾਨੂੰ ਕਹਾਵਤ ਯਾਦ ਹੋਵੇ ਜਾਂ lohri 'ਤੇ ਕੁਝ ਕੁ ਆਪਾਂ ਨਾ ਗੱਲਾਂ ਹੁੰਦੀਆਂ ਜਿਹੜੀਆਂ ਤੱਥ ਹੁੰਦੇ ਸੀ, ਲੋਕ ਤੱਥ ਆਪਾਂ ਬੋਲਦੇ ਹੁੰਦੇ ਹੈਗੇ, ਅੱਗ ਬਾਲਦੇ ਆ ਉਦੋਂ ਵੀ ਬੋਲਦੇ ਹੁੰਦੇ ਸੀ, ਤੁਹਾਨੂੰ ਕੁਛ ਪਤਾ ਹੋਵੇ?
ਮੈਨੂੰ ਇਸ ਬਾਰੇ ਕੁਛ ਨਹੀਂ ਪਤਾ ਹੈ ਇਸ ਟਾਈਮ 'ਤੇ, ਕਿਉਂਕਿ ਕਦੇ ਮੈਂ ਇਸ ਟੋਪਿਕ 'ਤੇ ਆਪਣੇ ਘਰਦਿਆਂ ਨਾਲ ਕਦੇ ਗੱਲ ਹੀ ਨਹੀਂ ਕੀਤੀ ਕਿ ਤਿਉਹਾਰਾਂ ਬਾਰੇ।
ਹਾਂ। ਅੱਛਾ, lohri ਦੇ ਨਾਲ ਨਾ ਦੁੱਲਾ ਭੱਟੀ ਦਾ ਨਾਂ ਬਹੁਤ ਫੇਮਸ ਆ, ਦੁੱਲਾ ਭੱਟੀ ਬਾਰੇ ਪਤਾ?
ਉਹ ਗੀਤ ਹੁੰਦਾ ਦੁੱਲਾ ਭੱਟੀ ਦਾ।
ਨਹੀਂ।
ਅੱਛਾ, ਠੀਕ ਹੈ।
ਮੈਨੂੰ ਇਸ ਬਾਰੇ ਕੁਛ ਵੀ ਨਹੀਂ।
ਤੁਹਾਨੂੰ ਪਤਾ ਹੀ
ਗੀਤ ਤਾਂ ਹੁਣ ਇੱਕਦਮ
ਹਾਂਜੀ।
ਨਹੀਂ? ਉੱਦਾਂ ਦੁੱਲਾ ਭੱਟੀ ਦਾ ਨਾਮ ਨਾਲ ਵੱਧ ਜੋੜਿਆ ਜਾਂਦਾ, ਉਹਦੀ ਕੋਈ ਕਹਾਣੀ, ਉਹਦੀ ਕਹਾਵਤ ਪਤਾ?
ਯਕਦਮ ਯਾਦ, ਕਹਾਣੀ ਨਹੀਂ ਹੁਣ ਇੱਕਦਮ ਤਾਂ ਯਾਦ ਨਹੀਂ ਆਉਂਦੀ ਬੇਟੇ। ਹੈ ਵੈਸੇ ਕਹਾਣੀ ਉਹਦੀ ਬੜੀ ਫੇਮਸ ਹੈ ਹਾਂ, ਦੁੱਲਾ ਭੱਟੀ ਦੀ ਨਾ ਕਹਾਣੀ ਬੜੀ ਫੇਮਸ ਚੱਲਦੀ ਆ ਰਹੀ ਪਿੱਛੇ ਤੋਂ ਹੀ, ਪਰ ਅੱਜ ਕੱਲ੍ਹ ਬੱਚਿਆਂ ਨੂੰ ਇੰਨਾ ਧਿਆਨ ਵੀ ਨਹੀਂ ਹੁੰਦਾ।
ਹਾਂਜੀ।
ਅਸੀਂ ਵੀ ਹੁਣ ਘਰਾਂ 'ਚ ਇੰਨੇ ਬਿਜ਼ੀ ਹੋ ਗਏ ਹਾਂ ਕਿ ਗੀਤ ਗੂਤ ਹੁਣ ਪੁਰਾਣੇ ਯਾਦ ਨਹੀਂ ਰਹਿੰਦੇ।
ਜੀ।
ਹਾਂਜੀ ਹਾਂਜੀ।
ਕੀ ਕੀ ਖਰੀਦ ਲਿਆ ਤੁਸੀਂ ਹੁਣ ਫਿਰ?
ਅਸੀਂ ਤਾਂ ਜੀ ਆਏ ਹਾਂ ਜੀ, ਦੇਖ ਰਹੇ ਹਾਂ, ਅਸੀਂ ਆਏ
ਅਸੀਂ ਬੇਟੇ ਆ ਦੇਖ ਰਹੇ ਸੀਗੇ, ਦੇਖ ਰਹੇ ਸੀ ਕੀ
ਅੱਛਾ।
ਹਾਂ ਕੀ ਖਰੀਦੀ ਆ, ਦੇਖ ਰਹੇ ਹਾਂ, ਪੈਕਿੰਗ ਦੇਖ ਰਹੇ ਹਾਂ।
ਖਰੀਦੀਏ। ਹਾਂਜੀ ਹਾਂ, lohri ਦਾ ਪੈਕਿੰਗ ਬੁਕਿੰਗ ਅੱਜ ਕੱਲ੍ਹ ਨਵੀਂ ਪੈਕਿੰਗ ਚੱਲਦੀ ਆ, ਖੁੱਲ੍ਹਾ ਸਮਾਨ ਥੋੜ੍ਹਾ ਬੰਦ ਹੋ ਗਿਆ, ਨਵੀਂ
ਹਾਂ, ਖੁੱਲਾ ਬੰਦ
ਜੀ, ਹਾਂਜੀ, ਇਹ ਤਾਂ ਹੈ।
ਸ਼ੋਸ਼ੇਬਾਜ਼ੀਆਂ ਜਿਹੜੀਆਂ ਚੱਲ ਰਹੀਆਂ ਉਹ ਦੇਖ ਲਓ। ਬਸ lohri ਦਾ ਮੂੰਗਫਲੀ, ਰਿਉੜੀਆਂ, ਗੱਚਕ ਖਰੀਦਾਂਗੇ ਬੇਟੇ, ਪੋਪਕੋਰਨ ਖਰੀਦਾਂਗੇ,
ਦੇਖ ਰਹੇ ਕੀ ਕੀ ਅੱਛਾ।
ਹੂੰ।
ਤਿਲ ਲਾਵਾਂਗੇ ਸ਼ਗਨ ਕਰਨ ਨੂੰ। ਹਾਂਜੀ ਹਾਂਜੀ।
ਠੀਕ, ਠੀਕ ਹੈ ਜੀ, thank.
ਹਾਂ, Okay ਜੀ, ਹੈਪੀ।